ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ Ramtex brand ਦੇ ਸੂਟ ਲੈ ਕੇ ਆਏ ਜੀ। ਵਿਦਆਊਟ ਦੁਪੱਟਾ ਸੂਟ ਹੋਣਗੇ, ਪਿਓਰ ਕਾਟਨ ਦੇ ਵਿੱਚ ਮੈਚਿੰਗ ਸੂਟ ਹੋਣਗੇ। 2.5 ਮੀਟਰ ਸ਼ਰਟ ਦੀ ਕੱਟ ਤੇ 2.5 ਮੀਟਰ ਬਾਟਮ ਦੀ ਕੱਟ ਤੇ ਵਿਦਆਊਟ ਦੁਪੱਟਾ ਹੈਗੇ ਆ ਜੀ ਅੱਜ ਦੇ ਸੂਟ। ਤੇ ਵਿਦਆਊਟ ਲਾਈਨਿੰਗ ਬਣਨਗੇ ਸਾਰੇ ਸੂਟ ਅੱਜ ਦੇ, ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ ਕਿਸੇ ਵੀ ਸੂਟ ਨੂੰ। ਤੇ ਪ੍ਰਾਈਸ ਹੈਗਾ ਅੱਜ ਦਾ ਸਿੰਗਲ ਸੂਟ ਦਾ 1100। ਜੇ ਤੁਸੀਂ ਦੋ ਸੂਟ ਪਰਚੇਜ਼ ਕਰਦੇ ਹੋ ਤਾਂ ਤੁਹਾਨੂੰ 2100 ਦੇ ਦੋ ਸੂਟ ਪੈਣਗੇ, 2100 ਦੇ ਦੋ ਸੂਟ ਪੈਣਗੇ। ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਦੇ ਹੋ ਤਾਂ ਉਸੇ ਟਾਈਮ ਐਡਰੈਸ ਭੇਜ ਕੇ ਤੁਸੀਂ ਆਪਣਾ ਕੋਰੀਅਰ ਚਾਰਜਿਸ ਪੁੱਛ ਲਿਆ ਕਰੋ ਵੀ ਕਿੰਨੇ ਹੋਣਗੇ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਬਾਕੀ ਆਨਲਾਈਨ ਹੀ ਪੇਮੈਂਟ ਕਰਨੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਜਿਨ੍ਹਾਂ ਨੇ ਸ਼ਾਪ ਤੇ ਆ ਕੇ ਸੂਟ ਲੈਣੇ ਹੁੰਦੇ ਆ, ਜਦ ਮਰਜ਼ੀ ਮੰਡੇ ਟੂ ਸੈਟਰਡੇ ਸਵੇਰੇ 10:30 ਤੋਂ ਰਾਤੀ 8 ਵਜੇ ਤੱਕ ਤੁਸੀਂ ਕਿਸੇ ਵੀ ਟਾਈਮ ਆ ਕੇ ਆਪਣੇ ਸੂਟ ਪਰਚੇਜ਼ ਕਰ ਸਕਦੇ ਹੋ। ਸੰਡੇ ਸਾਡਾ ਕਲੋਜ਼ ਹੁੰਦਾ ਹੈ ਜੀ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਬਹੁਤ ਸੋਹਣਾ ਸੂਟ ਹੈ, ਪਿਓਰ ਕਾਟਨ, ਬਹੁਤ ਜ਼ਿਆਦਾ ਫਾਈਨ ਕਾਟਨ ਹੈ ਇਹ, ਬਹੁਤ ਜ਼ਿਆਦਾ। ਜਿਹੜੇ ਐਵੇਂ ਸੂਟ ਨਹੀਂ ਹੁੰਦੇ ਜਿਵੇਂ ਕੁੱਟ-ਕੁੱਟ ਕੇ ਹੰਢਾਉਣ ਵਾਲੇ, ਵੀ ਜਿੰਨਾ ਮਰਜ਼ੀ ਇਹਨਾਂ ਨੂੰ ਧੋਆ ਪਾ ਲਓ ਨਾ ਇਹਨਾਂ ਨੇ ਡਲ ਹੋਣਾ, ਕਿਉਂਕਿ Ramtex brand ਦੇ ਸੂਟ ਹੈ, ਕਾਫੀ ਫਾਈਨ ਕੁਆਲਿਟੀ ਹੁੰਦੀ ਹੈ ਜੀ ਇਹਨਾਂ ਸੂਟਾਂ ਦੀ। ਤੇ ਆਪਣੀ 2.5 ਮੀਟਰ ਦੀ ਸ਼ਰਟ, ਇਹ ਹੈਗਾ ਬੜਾ ਸੋਹਣਾ ਖੱਟਾ ਯੈਲੋ ਜਿਹਾ ਕਲਰ, ਥੋੜਾ ਬ੍ਰਾਈਟ ਦੇ ਵਿੱਚ। ਸਾਰੇ ਸੂਟ ਅੱਜ ਦੇ Ramtex brand ਦੇ ਹੋਣਗੇ ਆਪਣੇ। ਇਹ ਸ਼ਰਟ ਆ ਗਈ ਤੇ ਇਹ ਹੈਗੀ ਇਸ ਦੇ ਨਾਲ ਮੈਚਿੰਗ ਬਾਟਮ, ਬਹੁਤ ਪਿਆਰੀ ਸੇਮ ਕਲਰ ਵਿੱਚ ਮੈਚਿੰਗ ਬਾਟਮ ਹੈ। 1100 ਪ੍ਰਾਈਸ ਹੈ ਜੀ ਸਿੰਗਲ ਸੂਟ ਦਾ ਤੇ ਦੋ ਸੂਟਾਂ ਦਾ 2100 ਪ੍ਰਾਈਸ ਹੈ ਜੀ। ਕੋਰੀਅਰ ਚਾਰਜਿਸ ਅਲੱਗ ਤੋਂ ਹੋਣਗੇ। ਬਾਕੀ ਜਿਨ੍ਹਾਂ ਨੇ ਕੁਝ ਬਾਕੀ ਸਟਿਚ ਕਰਾ ਕੇ ਵੀ, ਰੈਡੀ ਕਰਾ ਕੇ ਵਿਦ ਦੁਪੱਟਾ ਮੰਗਾਉਣਾ ਤਾਂ ਵੀ ਤੁਸੀਂ ਮੰਗਾ ਸਕਦੇ ਹੋ, ਐਜ਼ it is suit ਮੰਗਾਉਣਾ ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਤੇ ਬੜਾ ਪਿਆਰਾ ਸੂਟ ਹੈ। ਹੁਣ ਇਹਦੇ ਮੈਂ ਇੱਕ ਇੱਕ ਕਲਰ ਦੇ ਤੁਹਾਨੂੰ ਪ੍ਰਿੰਟ ਕਲਰ ਦਿਖਾਉਣੀ ਹੈ ਇੱਕ ਇੱਕ ਪ੍ਰਿੰਟ ਦੇ। ਜਿਹੜਾ ਇਹ ਵਾਲਾ ਪ੍ਰਿੰਟ ਹੈ, ਅਲੱਗ ਜਿਹਾ ਹੀ ਪ੍ਰਿੰਟ ਹੈ ਜੀ, ਬੜਾ ਪਿਆਰਾ। ਤੇ ਇਹਦੇ ਵਿੱਚ ਕਲਰ ਹੈਗਾ, ਪਹਿਲਾਂ ਮੈਂ ਤੁਹਾਨੂੰ ਯੈਲੋ ਦਿਖਾਇਆ, ਨੈਕਸਟ ਕਲਰ ਹੈਗਾ ਇਹਦੇ ਵਿੱਚ ਬੜਾ ਸੋਹਣਾ ਜਿਹਾ ਬਲੂ ਹੈ, ਇਹ ਅਲੱਗ ਜਿਹਾ ਹੀ ਬਲੂ ਹੈ, ਨਾ ਤਾਂ ਪਰਪਲ ਹੈ, ਡਿਫਰੈਂਟ ਜਿਹਾ ਕਲਰ ਹੈ। ਤੇ ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ, ਮੈਂ ਬਾਰ-ਬਾਰ ਰਿਪੀਟ ਕਰ ਰਹੀ ਹਾਂ। ਬਹੁਤ ਪਿਆਰਾ ਪ੍ਰਿੰਟ ਹੈ ਤੇ ਨਾਲ ਹੈਗੀ ਹੈ ਮੈਚਿੰਗ ਬਾਟਮ, ਬਹੁਤ ਸੋਹਣੀ ਬਲੂ ਕਲਰ ਦੇ ਵਿੱਚ। 2.5 ਮੀਟਰ ਦੀ ਕੱਟ ਸ਼ਰਟ ਦੀ ਹੈ, 2.5 ਮੀਟਰ ਦੀ ਉਹ ਬਾਟਮ ਦੀ ਕੱਟ ਹੈ ਜੀ। ਤੇ ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਥੋੜਾ ਡਾਰਕ ਪਿੰਕ ਚ ਹੁੰਦਾ, ਜਿਹੜਾ ਮਜੰਟਾ ਤੋਂ ਥੋੜਾ ਜਿਹਾ ਲਾਈਟ ਹੈ ਤੇ ਪਿੰਕ ਤੋਂ ਡਾਰਕ।
ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ, ਵਿਦਆਊਟ ਲਾਈਨਿੰਗ ਬਣਨਗੇ। Ramtex brand ਦੇ ਸੂਟ ਹੈ ਜੀ। ਸਿੰਗਲ ਸੂਟ ਦਾ ਪ੍ਰਾਈਸ ਹੈਗਾ ਆਪਣਾ 1100। ਜੇ ਤੁਸੀਂ ਦੋ ਸੂਟ ਪਰਚੇਜ਼ ਕਰੋਗੇ ਤਾਂ ਤੁਹਾਨੂੰ 2100 ਦੇ ਦੋ ਸੂਟ ਪੈਣਗੇ। ਦੇਖੋ ਇਹਦਾ ਕਲਰ, ਬਹੁਤ ਸੋਹਣਾ ਕਲਰ ਹੈ ਜੀ ਬਾਟਮ ਦਾ। ਚਾਹੇ ਤੁਸੀਂ ਟਾਈ ਐਂਡ ਡਾਈ ਦੁਪੱਟਾ ਕਰਵਾ ਲਓ, ਹਲਕੀ ਫੁਲਕੀ ਲੇਸਿਸ ਦੀ ਡਿਜ਼ਾਈਨਿੰਗ ਕਰਵਾ ਸਕਦੇ ਆ ਜਾਂ ਸਿੰਗਲ ਦੁਪੱਟਾ ਕਰਾ ਕੇ ਕਰੀਮ ਲੇਸ ਦੇ ਨਾਲ ਬੜਾ ਪਿਆਰਾ ਲੱਗਣਾ ਇਹ। ਤੇ ਇਹਦੇ ਵਿੱਚ ਹੀ ਹੈਗਾ ਆਪਣੇ ਕੋਲ ਪੈਰਟ ਕਲਰ। ਕੱਪੜੇ ਦੀ ਫੁੱਲ ਗਰੰਟੀ ਹੈ ਜੀ, ਕਿਉਂਕਿ Ramtex brand ਦਾ, ਬਿਲਕੁਲ ਵੀ ਕੰਪਲੇਂਟ ਨਹੀਂ ਆਉਂਦੀ Ramtex brand ਦੀ। ਇਹ ਸੇਮ ਪ੍ਰਿੰਟ ਦੇ ਵਿੱਚ ਹੀ ਮੈਂ ਤੁਹਾਨੂੰ ਦਿਖਾ ਰਹੀ ਹਾਂ। ਪੈਰਟ ਕਲਰ ਹੈ, ਨਾਲ ਹੈਗੀ ਹੈ ਮੈਚਿੰਗ ਬਾਟਮ ਸੇਮ ਕਲਰ ਦੀ, ਉਹ ਪੈਰਟ ਕਲਰ ਦੀ। ਬਹੁਤ ਪਿਆਰਾ। ਇਹ ਚਾਰ ਸੂਟ ਮੈਂ ਤੁਹਾਨੂੰ ਇੱਕ ਪ੍ਰਿੰਟ ਦੇ ਵਿੱਚ ਦਿਖਾਏ ਆ, ਚਾਰ ਕਲਰ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਹਰ ਇੱਕ ਤਰ੍ਹਾਂ, ਹਰ ਇੱਕ ਜਿਵੇਂ ਏਜ ਦੇ ਅਕੋਰਡਿੰਗ ਅੱਜ ਆਪਣੇ ਸੂਟ ਹੈਗੇ ਆ ਆਪਣੇ ਕੋਲ, ਚਾਹੇ ਕੁੜੀਆਂ ਨੇ ਲੈਣੇ ਆ, ਮੰਮੀਆਂ ਦੇ ਲੈਣੇ ਆ, ਬਜ਼ੁਰਗਾਂ ਦੇ ਲੈਣੇ ਆ, ਹਰ ਇੱਕ ਤਰ੍ਹਾਂ ਦੀ ਪ੍ਰਿੰਟਿੰਗ, ਕਲਰ ਉਵੇਂ ਦੇ ਦਿਖਾਵਾਂਗੇ। ਇਹ ਦੇਖੋ ਕਿੰਨਾ ਪਿਆਰਾ ਫਲਾਵਰ ਪ੍ਰਿੰਟ ਦੇ ਵਿੱਚ ਹੈ, ਬਹੁਤ ਸੋਹਣਾ ਲਾਈਟ ਜਿਹਾ ਗੋਲਡ, ਇਹ ਗੋਲਡਨ ਕਲਰ ਦੇ ਵਿੱਚ ਹੈ, ਸਕਿਨ ਗੋਲਡਨ ਕਲਰ ਹੈ ਤੇ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈ ਇਹਦਾ ਸੂਟ ਦਾ। ਤੇ ਨਾਲ ਹੈਗੀ ਹੈ ਸੇਮ ਬੇਸ ਕਲਰ ਦੀ, ਉਹ ਸੇਮ ਜਿਹੜਾ ਬੇਸ ਹੈ ਸੂਟ ਦਾ, ਗੋਲਡਨ ਸਕਿਨ ਕਲਰ ਦੀ ਬਾਟਮ। ਵਿਦਆਊਟ ਲਾਈਨਿੰਗ ਸੂਟ ਬਣਨੇ, ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ। Ramtex brand ਦੇ ਸੂਟ ਹੈ। ਹੁਣ ਇਹਦੇ ਵਿੱਚ ਜਿਹੜਾ ਮੈਂ ਤੁਹਾਨੂੰ ਇਹ ਵਾਲਾ ਦਿਖਾਇਆ, ਇਹਦੇ ਮੈਂ ਤੁਹਾਨੂੰ ਕਲਰ ਦਿਖਾਉਣੀ ਆ। ਇਹਦੇ ਵਿੱਚ ਹੈਗਾ ਕਰੀਮ। ਕਰੀਮ ਕਲਰ ਤਾਂ ਵੈਸੇ ਹੀ ਨਹੀਂ ਰਹਿੰਦਾ, ਸਭ ਤੋਂ ਪਹਿਲਾਂ ਸੇਲ ਹੁੰਦਾ ਜੀ ਕਰੀਮ ਰੰਗ ਦਾ। ਇਹਨਾਂ ਨਾਲ ਇੱਕ ਗੱਲ ਹੈ, ਤੁਸੀਂ ਜਿਹੜਾ ਮਰਜ਼ੀ ਦੁਪੱਟਾ ਵੀ ਲੈ ਸਕਦੇ ਹੋ। ਜਿਵੇਂ ਪਿੰਕ ਕਲਰ ਦੇ ਫਲਾਵਰਸ ਹੈ, ਇਹਦੇ ਨਾਲ ਸੇਮ ਕਲਰ ਦਾ ਪਿੰਕ ਦੁਪੱਟਾ ਵੀ ਲਿਆ ਜਾ ਸਕਦਾ। ਪ੍ਰਿੰਟਿੰਗ ਹੀ ਬਹੁਤ ਪਿਆਰੀ ਹੈ ਨਾ ਸੂਟਾਂ ਦੀ, ਬਹੁਤ ਸੋਹਣਾ ਫਲਾਵਰ ਪ੍ਰਿੰਟ ਦੇ ਵਿੱਚ ਇਹ ਸੂਟ ਤੇ ਨਾਲ ਇਸ ਦੀ ਆਫ ਵਾਈਟ ਹੀ ਬਾਟਮ ਹੈ। ਬਾਟਮ ਹੈ ਜੀ ਨਾਲ, ਬਹੁਤ ਪਿਆਰਾ। ਨੈਕਸਟ ਕਲਰ ਹੈਗਾ ਇਹਦੇ ਵਿੱਚ ਬੜਾ ਪਿਆਰਾ ਜਿਹਾ ਪੀਚ ਜਿਹੀ ਟੋਨ ਤੇ ਪਿੰਕ ਪੀਚ ਜਿਹਾ ਕਲਰ ਹੈ, ਅਲੱਗ ਜਿਹਾ ਹੀ ਕਲਰ ਹੈ, ਬੜੇ ਸੋਹਣੇ ਪੇਸਟਲ ਕਲਰ।
ਵਿਦਆਊਟ ਦੁਪੱਟਾ ਸੂਟ ਮੈਚਿੰਗ Ramtex brand ਦੇ, ਬਹੁਤ ਪਿਆਰਾ ਪ੍ਰਿੰਟ ਹੈ। ਤੇ ਇਸ ਦੇ ਨਾਲ ਹੈਗੀ ਹੈ ਸੇਮ ਬੇਸ ਕਲਰ ਦੀ, ਜਿਹੜਾ ਸੇਮ ਬੇਸ ਕਲਰ ਦੀਆਂ ਬਾਟਮਸ ਹੈ ਜੀ ਨਾਲ ਹਰੇਕ ਸੂਟ ਦੇ ਨਾਲ। ਸਿੰਗਲ ਸੂਟ ਦਾ 1100 ਪ੍ਰਾਈਸ ਹੈ, ਦੋ ਸੂਟ ਲਓਗੇ 2100 ਦੇ ਪੈਣਗੇ। ਇਹਦਾ ਇੱਕ ਮੈਂ ਤੁਹਾਨੂੰ ਹੋਰ ਦੱਸਦੀ ਹਾਂ, ਜਿਵੇਂ 1 kg ਦੇ ਹੁੰਦੇ ਆ ਸਾਡੇ ਕੋਰੀਅਰ ਚਾਰਜਿਸ ਵੀ 1 ਕਿਲੋ ਦੇ ਵਿੱਚ ਤੁਹਾਡਾ। ਇਹ ਜੇ ਦੋ ਸੂਟ ਵੀ ਲਓਗੇ, ਤੁਹਾਨੂੰ ਇੱਕ ਹੀ ਕੋਰੀਅਰ ਦੇ ਵਿੱਚ ਹੀ ਆ ਜਾਣੇ ਆ। ਸਿੰਗਲ ਸੂਟ ਦਾ ਹੀ ਰੇਟ ਲੱਗਣਾ ਕੋਰੀਅਰ ਦਾ ਵੀ ਤੁਹਾਨੂੰ, ਜੇ ਦੋ ਸੂਟ ਲੈਂਦੇ ਹੋ ਤੁਸੀਂ। ਬੜਾ ਪਿਆਰਾ ਜਿਹਾ ਫਰੋਜ਼ੀ ਕਲਰ ਹੈ, ਬਹੁਤ ਸੋਹਣਾ ਪ੍ਰਿੰਟ। ਇੱਕ ਪ੍ਰਿੰਟ ਦੇ ਵਿੱਚ ਦਿਖਾ ਰਹੀ ਹਾਂ ਮੈਂ ਤੁਹਾਨੂੰ ਸੂਟ। ਬੜਾ ਸੋਹਣਾ ਫਲਾਵਰ ਪ੍ਰਿੰਟ ਹੈ, ਕਲਰ ਬੜੇ ਅਲੱਗ ਜਿਹੇ ਕਲਰ ਹੈ, ਅੱਖਾਂ ਨੂੰ ਚੁੱਭਣ ਵਾਲੇ ਨਹੀਂ ਹੈਗੇ। ਬੜਾ ਸੋਹਣਾ ਜਿਹਾ ਫਰੋਜ਼ੀ ਹੈ, ਦੇਖੋ, ਬਹੁਤ ਪਿਆਰਾ। ਨਾਲੇ ਸੇਮ ਬੇਸ ਕਲਰ ਦੀਆਂ ਬਿਲਕੁਲ ਸੇਮ ਬਾਟਮਸ ਪਲੇਨ ਨਾਲ, ਵਿਦਆਊਟ ਲਾਈਨਿੰਗ ਬਣਨਗੇ, ਬਿਲਕੁਲ ਲਾਈਨਿੰਗ ਦੀ ਲੋੜ ਨਹੀਂ ਹੈਗੀ। ਤੇ ਨੈਕਸਟ ਹੈਗਾ ਇਹਦੇ ਵਿੱਚ ਸੇਮ ਦੇ ਵਿੱਚ ਹੀ ਗ੍ਰੇ ਕਲਰ, ਗ੍ਰੇ ਕਲਰ, ਬਹੁਤ ਸੋਹਣਾ ਫਲਾਵਰ ਪ੍ਰਿੰਟ, ਪ੍ਰਿੰਟਿੰਗ ਬਹੁਤ ਪਿਆਰੀ ਹੈ ਇਸ ਸੂਟ ਦੀ। ਤੇ ਨਾਲ ਸੇਮ ਕਲਰ ਦੀ ਉਹ ਬਾਟਮ, ਬਹੁਤ ਜ਼ਿਆਦਾ ਫਾਈਨ ਹੈ। Ramtex brand ਦੇ ਸੂਟ ਮੈਚਿੰਗ ਤੇ ਆਫਰ ਦੇ ਵਿੱਚ ਤੁਹਾਨੂੰ ਸੂਟ ਮਿਲ ਰਹੇ ਆ ਅੱਜ ਦੇ ਇਹ। ਤੇ ਹੁਣ ਨੈਕਸਟ ਪ੍ਰਿੰਟ ਸ਼ੁਰੂ ਕਰਦੇ ਹਾਂ। ਥੋੜਾ ਜਿਹਾ ਡਾਰਕ ਚਾਰਟ ਦੇ ਵਿੱਚ ਦਿਖਾਵਾਂਗੇ ਹੁਣ। ਮੈਰੂਨ ਕਲਰ ਹੈ ਜੀ, ਜਿਹੜਾ ਕਾਲਸ ਤੇ ਮੈਰੂਨ ਕਲਰ ਹੁੰਦਾ, ਕਾਲਸ ਤੇ ਮੈਰੂਨ। ਬਹੁਤ ਸੋਹਣਾ ਪ੍ਰਿੰਟ ਹੈ ਵੀ, ਵੱਡਾ ਵੱਡਾ ਪ੍ਰਿੰਟ ਹੈ। Same matching bottom maroon colour ਦੀ, ਉਹ ਸੇਮ ਬੇਸ ਦੇ ਕਲਰ ਦੇ ਨਾਲ ਦੀ ਸੇਮ ਬਾਟਮ ਹੈ ਜੀ ਨਾਲ। ਇਹਦਾ ਥੋੜੇ ਡਾਰਕ ਕਲਰ ਹੀ ਹੈ ਇਹ ਵਾਲੇ ਪ੍ਰਿੰਟ ਦੇ ਵਿੱਚ। ਇਹਦੇ ਨਾਲ ਹੈਗਾ ਆਪਣੇ ਕੋਲ ਬਲੂ ਕਲਰ, ਕਾਲਸ ਤੇ ਜਿਹੜਾ ਬਲੂ ਕਲਰ ਹੈ, ਨੇਵੀ ਬਲੂ ਕਲਰ, ਉਹ ਵਾਲਾ ਕਲਰ ਹੈ। ਪ੍ਰਿੰਟਿੰਗ ਬਹੁਤ ਪਿਆਰੀ ਹੈ। ਇਹਨਾਂ ਨੂੰ ਕੁੜਤਾ ਸਟਾਈਲ 'ਚ ਵੀ ਤੁਸੀਂ ਬਣਾ ਸਕਦੇ ਹੋ, ਜਿਵੇਂ ਕੁੜੀਆਂ ਨੇ ਡਿਊਟੀ ਜਾਣਾ ਹੁੰਦਾ ਹੈ, ਆਫਿਸ ਜਾਣਾ ਹੈ, ਤਾਂ ਤੁਸੀਂ ਕੁੜਤਾ ਸਟਾਈਲ 'ਚ ਵੀ ਪਲਾਜ਼ੋ ਜਾਂ ਸਟ੍ਰੇਟ ਸਲਵਾਰ ਦੇ ਨਾਲ, ਬਿਲਕੁਲ ਦੁਪੱਟਾ ਲੈਣ ਦੀ ਵੀ ਲੋੜ ਨਹੀਂ, ਤਾਂ ਵੀ ਤੁਸੀਂ ਇਹਨਾਂ ਨੂੰ ਬਣਾ ਸਕਦੇ ਹੋ। ਨੈਕਸਟ ਕਲਰ ਆ ਗਿਆ ਇਸ ਦੇ ਵਿੱਚ, ਬਹੁਤ ਪਿਆਰਾ। ਇਹਦੇ ਵਿੱਚ ਡਾਰਕ ਕਲਰ ਹੈ ਜੀ ਸਾਰੇ, ਇਹ ਵਾਲੇ ਪ੍ਰਿੰਟ ਦੇ ਵਿੱਚ ਸਾਰੇ ਆਪਣੇ ਡਾਰਕ ਕਲਰ ਹੈ।
ਨਾਲ ਮੈਚਿੰਗ ਬਾਟਮ। ਕਲਰ ਹੋਰ ਹੈ ਇਸ ਦੇ ਵਿੱਚ। ਜਿਨ੍ਹਾਂ ਨੇ ਸੇਮ ਸੂਟ ਵੀ ਲੈਣੇ ਆ ਘਰੇ, ਕਈਆਂ ਵਾਰ ਹੁੰਦਾ ਵੀ ਦੋਨੋਂ ਸੇਮ ਸੂਟ ਲੈਣੇ ਆ, ਤਾਂ ਵੀ ਆਪਣੇ ਕੋਲ ਦੋ ਦੋ ਕੱਟ ਹੈ, ਦੋ ਦੋ ਸੂਟ ਹੈਗੇ ਆ ਇਹਨਾਂ ਦੇ ਨਾਲ ਦੇ ਸੇਮ। ਡਾਰਕ ਗ੍ਰੀਨ ਹੈ, ਡਾਰਕ ਮੂੰਗੀਆ ਗ੍ਰੀਨ ਕਲਰ। ਇਹ ਚਾਰੇ ਸੂਟ ਕਾਫੀ ਜ਼ਿਆਦਾ ਡਾਰਕ ਦੇ ਵਿੱਚ। ਇਹਦੇ ਵਿੱਚ ਮੈਂ ਡਾਰਕ ਮੈਰੂਨ ਦਿਖਾਇਆ ਪਹਿਲਾਂ ਤੁਹਾਨੂੰ, ਬਹੁਤ ਪਿਆਰਾ। ਇਹ ਡਾਰਕ ਮੂੰਗੀਆ ਗ੍ਰੀਨ ਕਲਰ ਹੈ ਜੀ। ਸਿੰਗਲ ਸੂਟ ਦਾ ਪ੍ਰਾਈਸ 1100, ਦੋ ਸੂਟ ਲਓਗੇ 2100 ਦੇ ਪੈਣੇ ਆ ਜੀ ਦੋ ਸੂਟ ਤੁਹਾਨੂੰ। ਨੈਕਸਟ ਪ੍ਰਿੰਟ ਆ ਗਿਆ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਇਹਦਾ ਜਿਹੜਾ ਬੇਸ ਹੈ ਉਹ ਜ਼ਿਆਦਾਤਰ ਲਾਈਟ ਰਹਿਣਾ। ਮੈਚਿੰਗ ਦੇ ਵਿੱਚ ਬਹੁਤ ਸੋਹਣਾ ਸਦਾਬਹਾਰ ਅੰਬੀ ਵਾਲਾ ਪ੍ਰਿੰਟ, ਪਰਪਲ ਪ੍ਰਿੰਟ ਦੇ ਵਿੱਚ ਬਹੁਤ ਪਿਆਰੀ ਪ੍ਰਿੰਟਿੰਗ ਹੈ। ਤੇ ਨਾਲ ਹੈਗੀ ਹੈ ਸੇਮ ਪਰਪਲ ਕਲਰ ਦੀ ਬਾਟਮ। ਬੜਾ ਪਿਆਰਾ ਪਰਪਲ ਲਵੈਂਡਰ ਕਲਰ ਹੈ, ਇਸ ਦੀ ਮੈਚਿੰਗ ਬਾਟਮ ਆ ਗਈ। ਇਹਨਾਂ ਦਾ ਸਟੱਫ ਵੀ ਬਹੁਤ ਜ਼ਿਆਦਾ ਕੂਲ ਹੈ। ਤੇ ਨੈਕਸਟ ਆ ਗਿਆ ਪੀਚ ਕਲਰ, ਸੇਮ ਦੇ ਵਿੱਚ ਹੀ। ਸਾਰੇ ਅੱਜ ਦੇ Ramtex brand ਦੇ ਸੂਟ ਹੈ ਜੀ, ਵਿਦਆਊਟ ਦੁਪੱਟਾ ਮੈਚਿੰਗ ਸੂਟ। ਪੀਚ ਕਲਰ ਦੇ ਵਿੱਚ ਪ੍ਰਿੰਟ ਹੀ ਬਹੁਤ ਜ਼ਿਆਦਾ ਸੋਹਣਾ ਹੈ ਇਹਨਾਂ ਸੂਟਾਂ ਦਾ, ਬਹੁਤ ਪਿਆਰਾ ਪ੍ਰਿੰਟ ਹੈ। ਇਹ ਜਿਵੇਂ ਸਦਾ ਬਹਾਰ ਸੂਟ ਹੁੰਦੇ ਆ, ਉਵੇਂ ਦੇ ਸੂਟ ਹੈ ਜੀ। ਜਿੰਨਾ ਮਰਜ਼ੀ ਇਹਨਾਂ ਨੂੰ ਪਾਓ, ਹੰਡਾਓ, ਬਿਲਕੁਲ ਖਰਾਬ ਨਹੀਂ ਹੋਣੇ। ਬਹੁਤ ਪਿਆਰੇ ਸਰਦਾਰੀ ਪ੍ਰਿੰਟ ਅੱਜ ਦੇ ਆਪਣੇ ਮੈਚਿੰਗ ਬਾਟਮਸ ਦੇ ਨਾਲ। ਨੈਕਸਟ ਹੈਗਾ ਇਹਦੇ ਵਿੱਚ ਸੇਮ ਦੇ ਵਿੱਚ ਮਸਟਰਡ ਕਲਰ। ਜ਼ਿਆਦਾਤਰ ਸਾਰੇ ਤਰ੍ਹਾਂ ਦੇ ਕਲਰ ਆ ਗਏ ਵਿੱਚ, ਲਾਈਟ, ਡਾਰਕ, ਹਰ ਇੱਕ ਤਰ੍ਹਾਂ ਦੇ ਕਲਰ ਦਿਖਾਏ ਆ। ਬਹੁਤ ਸੋਹਣਾ ਪ੍ਰਿੰਟ ਹੈ ਇਹ। ਤੇ ਇਸ ਦੇ ਨਾਲ ਮਸਟਰਡ ਕਲਰ ਦੀ ਪਲੇਨ ਬਾਟਮ। ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ, ਵਿਦਆਊਟ ਲਾਈਨਿੰਗ ਸੂਟ ਬਣਨਗੇ ਸਾਰੇ। ਤੇ ਨੈਕਸਟ ਹੈਗਾ ਇਹਦੇ ਵਿੱਚ dark pink colour. Dark pink colour ਹੈ, ਬਹੁਤ ਪਿਆਰੀ ਪ੍ਰਿੰਟਿੰਗ ਸੂਟ ਦੀ, ਨਾਲ ਹੈਗੀ ਹੈ ਮੈਚਿੰਗ ਬਾਟਮ ਤੇ ਬਹੁਤ ਸੋਹਣੀ ਲੁੱਕ ਆਣੀ ਹੈ ਜੀ ਇਸ ਸੇਮ ਮੈਚਿੰਗ ਸੂਟ ਦੇ ਵਿੱਚ। ਇਹ ਚਾਰ ਸੂਟ ਮੈਂ ਤੁਹਾਨੂੰ ਇੱਕ ਡਿਜ਼ਾਈਨ ਦੇ ਵਿੱਚ ਦਿਖਾਏ ਆ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਇਹਨਾਂ ਦਾ ਬੇਸ ਜਿਹੜਾ ਸ਼ਰਟ ਦਾ ਗ੍ਰੇ ਰਹਿਣਾ। ਹੁਣ ਤੁਹਾਨੂੰ ਮੈਚਿੰਗ ਸੂਟ ਹੀ ਦਿਖਾ ਰਹੀ ਹਾਂ ਨਾਲ ਮੈਂ, ਤੇ ਬਾਕੀ ਫਲਾਵਰ ਦਾ ਪ੍ਰਿੰਟ ਚੇਂਜ ਹੋਈ ਜਾਣਾ। ਬੇਸ ਜਿਹੜਾ ਸੂਟ ਦਾ ਗ੍ਰੇ ਹੈ।
ਬਹੁਤ ਸੋਹਣਾ ਗ੍ਰੇ ਪ੍ਰਿੰਟ ਦੇ ਵਿੱਚ, ਇਹਦਾ ਕਾਲਸ ਤੇ ਜਿਹੜਾ ਮੌਵ ਕਲਰ ਹੁੰਦਾ, ਉਸ ਕਲਰ ਦਾ ਪ੍ਰਿੰਟ ਹੈ। ਬੇਸ ਗ੍ਰੇ ਹੈ, ਇਹ ਵੀ ਡਿਫਰੈਂਟ ਜਿਹਾ ਪ੍ਰਿੰਟ ਹੈ। ਇਹ ਹਲਕਾ ਫੁਲਕਾ ਬਾਟਮ ਤੇ ਕੋਈ ਡਿਜ਼ਾਈਨਿੰਗ ਕਰਾਉਣੀ ਹੈ ਤਾਂ ਤੁਸੀਂ ਬਣਾ ਸਕਦੇ ਹੋ। ਦੇਖੋ, ਸੇਮ ਇਸ ਕਲਰ ਦੀ ਸੇਮ ਬਾਟਮ ਨਾਲ ਬਹੁਤ ਪਿਆਰਾ ਕੰਟਰਾਸਟ ਹੈ। ਬੜਾ ਸੂਟ ਆ ਗਿਆ। ਇਹਦੇ ਮੈਂ ਹੁਣ ਤੁਹਾਨੂੰ ਨੈਕਸਟ ਕਲਰ ਦਿਖਾਨੀ ਹੈ। ਬੜੇ ਪਿਆਰੇ ਪਿਆਰੇ ਜਿਹੇ ਕਲਰ ਹੈ ਇਹਦੇ ਵੀ। ਇਹਦੇ ਵਿੱਚ ਹੈਗਾ ਗ੍ਰੇ, ਬੇਸ ਗ੍ਰੇ ਹੀ ਰਹਿਣਾ, ਬਸ ਫਲਾਵਰ ਦਾ ਪ੍ਰਿੰਟ ਚੇਂਜ ਹੋਈ ਜਾਣਾ। ਬੜਾ ਸੋਹਣਾ ਗ੍ਰੀਨ ਜਿਹਾ ਕਲਰ ਹੈ, ਡਿਫਰੈਂਟ ਜਿਹਾ ਗ੍ਰੀਨ ਹੈ। ਬਹੁਤ ਪਿਆਰਾ ਪ੍ਰਿੰਟ ਤੇ ਨਾਲ ਹੈਗੀ ਹੈ ਮੈਚਿੰਗ ਬਾਟਮ। ਬਹੁਤ ਪਿਆਰਾ ਕਲਰ ਕੰਬੀਨੇਸ਼ਨ ਹੈ ਇਹ ਸੂਟ ਦਾ ਵੀ, ਬਹੁਤ ਸੋਹਣੀ। ਕੋਈ ਲੇਸਿਸ ਦੀ ਡਿਜ਼ਾਈਨਿੰਗ ਵੀ ਕਰਾ ਸਕਦੇ ਹੋ ਤੁਸੀਂ, ਸਿੰਪਲ ਬਣਾਉਣਾ ਸਿੰਪਲ ਬਣਾ ਸਕਦੇ ਹੋ। ਅਲੱਗ ਜਿਹੀ ਲੁੱਕ ਆਉਣੀ ਹੈ ਜੀ ਇਹਨਾਂ ਦੀ। ਨੈਕਸਟ ਕਲਰ ਆ ਗਿਆ, ਬੜਾ ਪਿਆਰਾ ਮਹਿੰਦੀ ਕਲਰ ਦੇ ਪ੍ਰਿੰਟ ਦੇ ਨਾਲ। ਜਿੰਨਾ ਮਰਜ਼ੀ ਤੁਸੀਂ ਮਸ਼ੀਨ 'ਚ ਧੋਵੋ, ਇਹਨਾਂ ਨੇ ਬਿਲਕੁਲ ਨਹੀਂ ਖਰਾਬ ਹੋਣਾ, ਕਿਉਂਕਿ ਫੈਬਰਿਕ ਬਹੁਤ ਜ਼ਿਆਦਾ ਫਾਈਨ ਹੈ। ਬੜੀ ਪਿਆਰੀ ਪ੍ਰਿੰਟਿੰਗ ਦੇ ਨਾਲ ਤੇ ਇਸ ਦੇ ਨਾਲ ਮਹਿੰਦੀ ਕਲਰ ਦੀ ਉਹ ਬਾਟਮ ਹੈ ਜੀ ਨਾਲ। ਮਹਿੰਦੀ ਕਲਰ ਦੀ ਬਾਟਮ ਸੇਮ ਦੇ ਵਿੱਚ, ਬੜੀ ਪਿਆਰੀ। ਕਈ ਵਾਰੀ ਦੁਪੱਟੇ ਆਪਣੇ ਕੋਲ ਘਰੇ ਵੀ ਪਏ ਹੁੰਦੇ ਆ, ਤਾਂ ਵੀ ਇਹਨਾਂ ਨੂੰ ਆਪਾਂ ਰੀਯੂਜ਼ ਕਰ ਸਕਦੇ। ਤੇ ਸੇਮ ਦੇ ਵਿੱਚ ਹੈਗਾ ਬੜਾ ਸੋਹਣਾ ਸੁਰਮੀ ਰੰਗ, ਡਾਰਕ ਗ੍ਰੇ ਕਲਰ, ਸੁਰਮੀ ਕਲਰ। ਬੇਸ ਸਾਰਿਆਂ ਦਾ ਗ੍ਰੇ ਹੈ ਇਹਨਾਂ ਦਾ। ਚਾਰ ਸੂਟ ਜਿਹੜੇ ਮੈਂ ਤੁਹਾਨੂੰ ਦਿਖਾ ਰਹੀ ਹਾਂ, ਇਹ ਬੜਾ ਪਿਆਰਾ ਜਿਹਾ ਡਾਰਕ ਸੁਰਮੀ ਗ੍ਰੇ ਤੇ ਨਾਲ ਹੈਗੀ ਇਸ ਦੀ ਮੈਚਿੰਗ ਬਾਟਮ। ਬੜੀ ਪਿਆਰੀ ਪ੍ਰਿੰਟਿੰਗ ਹੈ ਜੀ। ਇਹ ਚਾਰ ਸੂਟ ਮੈਂ ਤੁਹਾਨੂੰ ਇੱਕ ਡਿਜ਼ਾਈਨ ਦੇ ਵਿੱਚ ਦਿਖਾਏ ਆ ਤੇ ਪ੍ਰਾਈਸ ਹੈਗਾ ਜੀ 1100 ਸਿੰਗਲ ਸੂਟ ਦਾ। ਦੋ ਸੂਟ ਪਰਚੇਜ਼ ਕਰੋਗੇ 2100 ਦੇ, 2100 ਦੇ ਦੋ ਸੂਟ ਪੈਣਗੇ ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੋਣਗੇ। ਉਹ ਜ਼ਰੂਰ ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛ ਲਿਆ ਕਰੋ। ਤੇ ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.